ਅਮਨ ਅਰੋੜਾ ਜੀ, ਮੈਂ ਤੁਹਾਡੇ ਤੋਂ ਉਮੀਦ ਨਹੀਂ ਕਰਦਾ ਸੀ ਕਿ ਤੁਸੀਂ ਤੁਸੀਂ ਕਿਹਾ ਕਿ ਬਾਜਵਾ ਸਾਹਿਬ ਮੇਰੇ ਨਾਲ ਬਹਿਸ ਕਰ ਲੈਣ, ਮੈਂ ਉਧੇੜ ਦੂੰਗਾ। ਦੇਖੋ ਯਾਰ, ਤੁਹਾਡੇ ਤੋਂ ਉਮਰ 'ਚ ਬਹੁਤ ਵੱਡੇ ਨੇ ਬਾਜਵਾ ਸਾਹਿਬ, ਮੇਰੇ ਖਿਆਲ ਵੀਹ ਪੱਚੀ ਸਾਲ ਵੱਡੇ ਹੋਣੇ ਆ। ਤੁਸੀਂ ਪੰਜਾਹ ਸਾਲ ਦੇ ਹੋ, ਸੱਤਰ ਸਾਲ ਦੇ ਨੇ। ਤਾਂ ਬਾਜਵਾ ਸਾਹਿਬ ਵੀ ਉਹਦੇ ਮੈਨੂੰ ਕਹਿੰਦੇ ਸੀ, ਕਹਿੰਦੇ ਇਹ ਮੁੰਡਾ ਤਾਂ ਸਿਆਣਾ ਸੀ, ਇਹਨੂੰ ਕੀ ਹੋ ਗਿਆ?
ਮੈਂ ਮੇਰੇ ਵੀਰ, ਜੋ ਅਮਨ ਅੱਜ ਤੋਂ ਦਸ ਸਾਲ ਪਹਿਲਾਂ, ਵੀਹ ਸਾਲ ਪਹਿਲਾਂ, ਤੀਹ ਸਾਲ ਪਹਿਲਾਂ ਸੀਗਾ, ਜਿਹੋ ਜਿਹਾ ਸੀਗਾ, ਅੱਜ ਵੀ ਉਹੋ ਜਿਹਾ ਹੀ ਹੈ। ਪਰ ਜੇ ਅੱਗੋਂ ਗੱਲ ਹੀ ਬਹੁਤੀ ਸਿਆਣੀ ਨਾ ਆਵੇ, ਜਾਂ ਮੈਂ ਕਹਾਂ ਪਲੀਜ਼ ਮਾਈਂਡ ਨਾ ਕਰਿਓ, ਜੇ ਗੱਲ ਹੀ ਕਾਮਲੀ ਆਵੇ ਤੇ ਫਿਰ ਅਮਨ ਦੀ ਸਿਆਣਪ ਵੀ ਉੱਥੇ ਕੀ ਕਰੂਗੀ? ਸਿਆਣਪ ਦਾ ਜਵਾਬ ਸਿਆਣਪ ਨਾਲ ਦਿੱਤਾ ਜਾਊਗਾ ਤੇ ਹਰਖ ਦਾ ਜਵਾਬ ਹਰਖ ਨਾਲ ਦਿੱਤਾ ਜਾਊਗਾ, ਕਮਲੀ ਗੱਲ ਦਾ ਜਵਾਬ ਕਮਲੀ ਗੱਲ ਨਾਲ ਦਿੱਤਾ ਜਾਊਗਾ। ਸੋ ਮੇਰੇ ਕਹਿਣ ਦਾ ਮਤਲਬ ਹੈ ਕਿ ਥੋੜਾ ਜਿਹਾ ਉਸ ਚੀਜ਼ ਨੂੰ ਵੀ ਆਪਾਂ ਤੁਸੀਂ ਦਰੁਸਤ ਕਰਵਾਓ। ਤੁਸੀਂ ਪਾਰਟੀ ਦੇ ਪ੍ਰਧਾਨ ਹੋ ਤੇ ਬਾਜਵਾ ਸਾਹਿਬ ਨੂੰ ਕਹੋ ਕਿ ਬੇਫਿਕਰ ਹੋ ਕੇ ਸਿਰਹਾਣੇ ਥੱਲੇ ਬਾਂਹ ਦੇ ਕੇ ਸੌਂ ਜਾਣ। ਜਿੰਨਾ ਅਮਨ ਨੇ ਉਹਨਾਂ ਦੀ ਪੀੜ੍ਹੀ ਥੱਲੇ ਨਿਗਾਹ ਮਰਵਾਉਣੀ ਸੀਗੀ ਉਹਨਾਂ ਦੀ, ਕਾਂਗਰਸ ਪਾਰਟੀ ਦੀ ਤੇ ਪੰਜਾਬ ਦੇ ਲੋਕਾਂ ਦੀ, ਉਹ ਮਰਵਾਤੀ ਹੈ। ਹੁਣ ਮੇਰੇ ਵੱਲੋਂ ਪਹਿਲ ਨਹੀਂ ਹੋਊਗੀ, ਬਸ਼ਰਤੇ ਕਿ ਪੋਲਿਟਿਕਸ ਹੈ ਜਿਹੜੀ ਉਹ ਪੋਜ਼ਿਟਿਵ, ਸੀਰੀਅਸਨੈਸ ਤੇ ਇੱਕ ਦੂਜੇ ਦੀ ਮਾਣ ਮਰਿਆਦਾ ਵਾਲੀ ਜਿਹੜੀ ਉਹ ਹੋਵੇ। ਜੇ ਉਹ ਤੋਂ ਕੋਈ ਬਾਹਰ ਜਾਊਗਾ ਤੇ ਫਿਰ ਡੈਫੀਨੇਟਲੀ ਭਰਾ ਮੇਰਾ, ਜਿਵੇਂ ਮੈਂ ਪਹਿਲਾਂ ਕਿਹਾ, ਫਿਰ ਤਾਂ ਅੱਗੋਂ ਹੋ ਕੇ ਟੱਕਰ ਦੇ ਵਿੱਚ ਹੀ ਸਵਾਦ ਆਉਂਦਾ। ਪਰ ਮੈਂ ਉਹਨਾਂ ਉਹਨਾਂ ਗੱਲਾਂ ਦੇ ਵਿੱਚੋਂ ਫਿਰ ਇਹ ਮਜਬੂਰੀ ਨੂੰ ਪੈਣਾ, ਮੈਂ ਮੈਂ ਖੁਸ਼ੀ ਨੂੰ, ਮੈਨੂੰ ਇਹ ਸ਼ੌਂਕ ਨਹੀਂ ਹੈਗਾ ਵੀ ਐਵੇਂ ਕਿਸੇ ਨਾਲ ਬਿਨਾਂ ਗੱਲ ਤੋਂ ਲੜਦੇ ਭਿੜਦੇ ਫਿਰੀਏ, ਪਰ ਕਈ ਵਾਰੀ ਕੰਪਲਸ਼ਨ ਵੀ ਬਣ ਜਾਂਦੀ ਹੈ ਤੇ ਫਿਰ ਪਿੱਛੇ ਨਹੀਂ ਹਟਿਆ ਜਾਂਦਾ।
ਬਾਜਵਾ ਸਾਹਿਬ ਨੂੰ ਇਸ ਇਸ਼ੂ ਤੇ ਬੇਸਿਕਲੀ ਬੋਲਣ ਤੋਂ ਮਨਾ ਕੀਤਾ ਹਾਈ ਕੋਰਟ ਨੇ, ਨਹੀਂ ਤਾਂ ਉਹ ਸਾਰੀ ਕਹਾਣੀ ਤੇ ਸਾਰੇ ਤੁਹਾਡੇ ਜਿਹੜੇ ਸਵਾਲਾਂ ਦਾ ਜਵਾਬ ਦੇ ਦਿੰਦੇ ਹੁਣ ਤੱਕ।
ਜਿਹੜੀ ਰੋਕ ਹੈਗੀ ਹਾਈ ਕੋਰਟ ਤੋਂ, ਉਹ ਉਸ ਗੱਲ ਦੀ ਰੋਕ ਹੈ ਕਿ ਇਹਨਾਂ ਪੰਜਾਬ ਬੰਬ ਵਾਲੇ ਬਿਆਨ ਤੇ ਔਰ ਹਾਈ ਕੋਰਟ ਜੋ ਪੰਜਾਬ ਪੁਲਿਸ ਵੱਲੋਂ ਉਹਤੇ ਕੇਸ ਹੋਇਆ ਬਾਜਵਾ ਸਾਹਿਬ ਤੇ, ਜਿਹੜਾ ਉਹ ਤੀਹ ਬੱਤੀ ਪੈਂਤੀ ਸਾਲ ਪੁਰਾਣਾ ਵਾਲਾ ਜਿਹੜਾ ਮਸਲਾ ਮੈਂ ਚੱਕਿਆ ਸੀਗਾ ਕਿ ਕਿਸ ਤਰੀਕੇ ਦੇ ਨਾਲ ਨੱਬੇ ਇਕਾਨਵੇਂ ਬਾਨਵੇਂ ਵਿੱਚ ਕੀ ਹੁੰਦਾ ਰਿਹਾ, ਉਹਦੇ ਬਾਰੇ ਖੈਰ ਕੋਈ ਰੋਕ ਨਹੀਂ ਸੀ, ਪਰ ਫਿਰ ਵੀ ਕੋਈ ਗੱਲ ਨਹੀਂ, ਤੁਸੀਂ ਤੁਸੀਂ ਆਪਦੇ ਸਾਥੀ ਨੂੰ ਡਿਫੈਂਡ ਕਰਨਾ ਸੀਗਾ, ਉਹਨਾਂ ਨੂੰ ਐਮਬੈਰਸਮੈਂਟ ਤੋਂ ਰੋਕਣਾ ਸੀਗਾ, ਕੋਈ ਗੱਲ ਨਹੀਂ, ਜੋ ਤੁਸੀਂ ਕਹਤਾ ਉਹ ਸਿਰ ਮੱਥੇ ਪ੍ਰਵਾਨ ਹੈ, ਖਿੜੇ ਮੱਥੇ ਪ੍ਰਵਾਨ ਹੈ, ਕੋਈ ਪ੍ਰੋਬਲਮ ਨਹੀਂ।
ਉਹਦੇ ਤੁਸੀਂ, ਮੈਂ ਤੁਹਾਨੂੰ ਸੁਣ ਰਿਹਾ ਸੀ ਅਮਨ ਜੀ, ਤੁਸੀਂ ਕਿਹਾ ਮਜੀਠੀਆ ਸਾਹਿਬ ਨੂੰ ਵੀ ਮੈਂ ਉਧੇੜ ਦਿਆਂਗਾ ਮੇਰੇ ਸਾਹਮਣੇ ਬੈਠੇ। ਇਹ ਕਿਹਨੂੰ ਕਿਹਨੂੰ ਉਧੇੜੋਗੇ ਤੁਸੀਂ ਦੱਸੋ? ਕਿਉਂ ਐਂ ਕਰਦੇ ਹੋ ਤੁਸੀਂ? ਕਹੋ ਮੇਰੇ ਨਾਲ ਬੈਠ ਕੇ ਗੱਲ ਕਰ ਲੈਣੀ, ਇਹ ਨਾ ਕਿਹਾ ਕਰੋ।
ਮੈਂ ਉਧੇੜਨ ਉਧੂੜਨ ਵਾਲੇ ਚੱਕਰਾਂ ਦੇ ਵਿੱਚ ਕਦੇ ਪੈਂਦਾ ਨਹੀਂ ਹੈਗਾ। ਗੱਲ ਇਹ ਹੈ ਕਿ ਹਰ ਬੰਦੇ ਦੀ ਆਪੋ ਆਪਣੀ ਆਦਤ ਹੁੰਦੀ ਹੈ ਤੇ ਮੇਰੀ ਨੇਚਰ ਸ਼ੁਰੂ ਤੋਂ ਇਹ ਹੈ ਕਿ ਆਪਾਂ ਪਹਿਲ ਕਦੇ ਕਰਦੇ ਨਹੀਂ ਹੈਗੇ, ਚੁੰਡੀ ਕਦੇ ਕਿਸੇ ਨੂੰ ਵੱਢਦੇ ਨਹੀਂ ਹੈਗੇ, ਤੇ ਜੇ ਕੋਈ ਵੱਢ ਲੇ ਫਿਰ ਵੀਰ ਮੇਰਾ ਭੱਜਦਿਆਂ ਨੂੰ ਵਾਹਣ ਇੱਕੋ ਜਿੱਕਾ, ਫਿਰ ਤਾਂ ਜਦੋਂ ਤੱਕ ਅੱਗੋਂ ਹੋ ਕੇ ਨਾ ਟੱਕਰੀਏ ਉਦੋਂ ਤੱਕ ਤਾਂ ਸਵਾਦ ਨਹੀਂ ਆਉਂਦਾ ਹੈਗਾ। ਸੋ ਮੇਰੀ ਬੇਨਤੀ ਇਹ ਹੈ ਕਿ ਨਾ ਉਹਦੇ ਨਾ ਧੂੜਨਾ ਚੱਕਰ 'ਚ ਨਾ ਮੈਂ ਕਦੇ ਪਹਿਲਾਂ ਪਿਆ ਸੀਗਾ, ਨਾ ਮੈਂ ਅੱਜ ਪੈਣਾ, ਨਾ ਮੈਂ ਸ਼ਾਇਦ ਜਿੰਨੀ ਦੇਰ ਰਾਜਨੀਤੀ ਕਰਨੀ ਹੈ ਨਾ ਕਦੇ ਉਹਨਾਂ ਚੱਕਰਾਂ ਦੇ ਵਿੱਚ ਪੈਣਾ। ਪਰ ਮੈਂ ਇੰਨਾ ਜ਼ਰੂਰ ਕਹੂੰਗਾ ਕਿ ਪੋਲਿਟਿਕਸ ਹੈ ਜਿਹੜੀ, ਉਹਦੇ ਵਿੱਚ ਬੜੀ ਸੰਜੀਦਗੀ, ਬੜੀ ਸੀਰੀਅਸਨੈਸ ਔਰ ਇੱਕ ਇੱਕ ਡੈਕੋਰਮ ਹੈ ਜਿਹੜਾ, ਇੱਕ ਇੱਕ ਦੂਜੇ ਪ੍ਰਤੀ ਜਿਹੜੀ ਕੋਈ ਇੱਕ ਇੱਕ ਸੈਂਸਿਸ ਦੇ ਨਾਲ ਜਿਹੜੀ ਬਿਆਨਬਾਜ਼ੀ ਹੈ ਜਿਹੜੀ, ਉਹ ਜ਼ਰੂਰ ਹੋਣੀ ਚਾਹੀਦੀ ਹੈ। ਕਾਂਗਰਸ ਪਾਰਟੀ ਦੇ ਸੂਬਾ ਪ੍ਰਧਾਨ, ਮੈਂਬਰ ਪਾਰਲੀਮੈਂਟ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਨੂੰ ਮੁਖਾਤਬ ਹੋ ਕੇ ਮੈਂ ਗੱਲ ਕਰਨੀ ਚਾਹੁੰਦਾ, ਕਿਉਂਕਿ ਉਹਨਾਂ ਨੇ ਪਰਸੋਂ ਇੱਕ ਜੋ ਪਿਛਲੇ ਦਿਨਾਂ ਤੋਂ ਚੱਲ ਰਿਹਾ ਸੀਗਾ ਕਿ ਉਹ ਬੰਬ ਪੰਜਾਹ ਆ ਗਏ ਤੇ ਉਹਦੇ ਕਰਕੇ ਕਾਫੀ ਕੁਝ ਚੱਲਿਆ। ਪਰਸੋਂ ਰਾਜਾ ਜੀ, ਰਾਜਾ ਵੜਿੰਗ ਜੀ ਸਾਡੇ ਸਾਥੀ ਨੇ, ਉਹ ਉਹਨਾਂ ਨੇ ਪਰਸੋਂ ਲਾਈਵ ਹੋ ਕੇ ਇੱਕ ਪੰਜਾਬ ਨੂੰ ਖਬਰ ਦਿੱਤੀ ਸੀਗੀ ਕਿ ਇੱਕ ਹੋਰ ਬੰਬ ਹੈ ਜੀ ਜਿਹੜਾ ਉਹ ਅਜਨਾਲੇ ਫਟ ਗਿਆ, ਛੱਤ ਤੇ ਡਿੱਗ ਗਿਆ, ਚਲੋ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ। ਮੈਂ ਦੇਖਿਆ, ਮੈਨੂੰ ਪਰਸੋਂ ਕਿਸੇ ਨੇ ਲਿੰਕ ਭੇਜਿਆ, ਮੈਂ ਦੇਖਿਆ ਤੇ ਕੱਲ ਮੈਂ ਸੋਚਿਆ ਫਿਰ ਮੈਂ ਮੈਂ ਵੇਟ ਵੀ ਕਰਦਾ ਰਿਹਾ, ਕੱਲ ਵੀ ਸਾਰਾ ਦਿਨ ਵੇਟ ਕੀਤੀ, ਅੱਜ ਵੀ ਸਾਰਾ ਦਿਨ ਵੇਟ ਕੀਤੀ ਕਿ ਸ਼ਾਇਦ ਜੋ ਕੁਝ ਪੋਜ਼ਿਟਿਵ ਹੋ ਰਿਹਾ ਹੈ ਸ਼ਾਇਦ ਉਹਦੇ ਬਾਰੇ ਵੀ ਰਾਜਾ ਜੀ ਲਾਈਵ ਹੋ ਕੇ ਪੰਜਾਬ ਨੂੰ ਅਪਡੇਟ ਦੇਣਗੇ। ਮੈਂ ਰਾਜਾ ਜੀ, ਸ਼ਾਇਦ ਤੁਸੀਂ ਤੁਹਾਡੇ ਧਿਆਨ 'ਚ ਨਾ ਆਇਆ ਹੋਵੇ, ਮੈਂ ਦੋ ਕੁ ਪੋਜ਼ਿਟਿਵ ਖਬਰਾਂ ਜਿਹੜੀਆਂ ਪੰਜਾਬ ਪੁਲਿਸ ਨੇ ਕਾਮਯਾਬੀ ਹਾਸਲ ਕੀਤੀ ਹੈ, ਉਹ ਕੱਲ ਜਿਹੜਾ ਇਹਨਾਂ ਗ੍ਰਨੇਡ ਅਟੈਕਾਂ ਦਾ ਮਾਸਟਰਮਾਈਂਡ ਸੀਗਾ ਹੈਪੀ ਪਾਸੀਆ, ਉਹ ਅਮਰੀਕਾ ਦੀ ਪੁਲਿਸ ਨੇ ਫੜ ਲਿਆ। ਪੰਜਾਬ ਪੁਲਿਸ ਕਾਫੀ ਦੇਰ ਤੇ ਪਿੱਛਾ ਕਰ ਰਹੀ ਸੀਗੀ ਤੇ ਅੱਜ ਸ਼ਾਇਦ ਤੁਸੀਂ ਪੜ੍ਹਿਆ ਨਾ ਹੋਵੇ, ਅੱਜ ਜਰਮ ਫਰਾਂਸ ਤੇ ਗ੍ਰੀਸ ਦੇ ਵਿੱਚੋਂ ਵੀ ਜਿਹੜੇ ਕੋਈ ਅੱਤਵਾਦੀ ਮੋਡਿਊਲ ਨੇ, ਉਹ ਪੰਜਾਬ ਪੁਲਿਸ ਨੇ ਪਿੱਛਾ ਕਰਕੇ ਉਹਨਾਂ ਨੂੰ ਵੀ ਇੰਟਰਨੈਸ਼ਨਲ ਲੈਵਲ ਦੇ ਉੱਪਰ ਉਹਨਾਂ ਨੂੰ ਵੀ ਬਸਟ ਹੈ ਜਿਹੜਾ ਉਹ ਕੀਤਾ। ਸੋ ਮੇਰੇ ਕਹਿਣ ਦਾ ਮਤਲਬ ਹੈ ਕਿ ਸਿਰਫ ਸਿਰਫ ਨੈਗੇਟਿਵਿਟੀ ਜਾਈ ਜਾਵੇ, ਉਹਦੇ ਨਾਲੋਂ ਮੈਂ ਸੋਚਿਆ ਕਿ ਚਲੋ ਜੇ ਕੁਝ ਚੰਗਾ ਹੋ ਰਿਹਾ ਤਾਂ ਉਹ ਵੀ ਦੱਸ ਦਿੱਤਾ ਜਾਵੇ। ਬਾਕੀ ਰਾਜਾ ਜੀ, ਤੁਹਾਡਾ ਤੁਸੀਂ ਉਸ ਦਿਨ ਗੱਲਾਂ ਬਾਤਾਂ ਕੀਤੀਆਂ, ਬਾਜਵਾ ਸਾਹਿਬ ਵਾਲੀ ਗੱਲ ਕੀਤੀ, ਮੈਨੂੰ ਵੀ ਤੁਸੀਂ ਚਲੋ ਭਰਾ ਹੋ ਮੇਰੇ, ਤੁਹਾਨੂੰ ਪੂਰਾ ਹੱਕ ਹੈ, ਮੈਨੂੰ ਵੀ ਇੱਕ ਦੋ ਸਲਾਹਾਂ ਜਿਹੀਆਂ ਦਿੱਤੀਆਂ, ਤੁਹਾਡੀਆਂ ਸਲਾਹਾਂ ਨੇ ਜਿਹੜੀਆਂ ਸਿਰ ਮੱਥੇ ਪ੍ਰਵਾਨ ਨੇ, ਪਰ ਇੱਕ ਦੋ ਸਲਾਹਾਂ ਛੋਟੇ ਵੀਰ ਮੇਰੀਆਂ ਵੀ ਨੇ ਤੁਹਾਨੂੰ, ਔਰ ਉਹ ਪੋਜ਼ਿਟਿਵ ਨੋਟ ਦੇ ਉੱਪਰ ਨੇ। ਕੋਈ ਉਹਦੇ 'ਚ ਕੋਈ ਆਪਾਂ ਕਹੀਏ ਵੀ ਤੂੰ ਹੈ ਵੀ ਉਹ ਬੰਦਾ ਜਿਹੜਾ ਦੇਸ਼ ਤੇ ਪੰਜਾਬ ਦੇ ਨਾਲ ਧਰੋਹ ਕਮਾ ਰਿਹਾ ਹੈ, ਇੰਨੀ ਦੂਰ ਬੈਠਾ, ਉਹਨੂੰ ਇੰਨਾ ਸਾਫ਼-ਸਾਫ਼ ਨਾ ਕਰਿਆ ਕਰਿਆ ਕਰੀਏ ਯਾਰ, ਆਪਾਂ ਚੰਗਾ ਨਹੀਂ ਲੱਗਦਾ ਹੈਗਾ। ਦੂਜਾ ਇੱਕ ਤੁਸੀਂ ਗੱਲ ਕੀਤੀ ਕਿ ਚਲੋ ਬਾਜਵਾ ਸਾਹਿਬ ਦੀ ਤੁਹਾਡੇ ਕੁਲੀਗ ਨੇ, ਤੁਹਾਡਾ ਉਹਨਾਂ ਨੂੰ ਉਹਨਾਂ ਦੇ ਨਾਲ ਖੜਨਾ ਵਾਜਬ ਹੈ, ਖੜਨਾ ਚਾਹੀਦਾ ਆਪਦੇ ਸਾਥੀਆਂ ਦੇ ਨਾਲ। ਤੁਸੀਂ ਬਾਜਵਾ ਸਾਹਿਬ ਵਾਲੀ ਗੱਲ ਤੇ ਗੱਲ ਕੀਤੀ ਕਿ ਚਲੋ ਬਾਜਵਾ ਸਾਹਿਬ ਨੂੰ ਹਾਈ ਕੋਰਟ ਵੱਲੋਂ ਬੋਲਣ ਤੇ ਰੋਕ ਹੈ।
ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ। ਜਿਹੜਾ ਇਹ ਕੇਸ ਹੋਇਆ ਕਿ ਜਿਹੜਾ ਉਹਨਾਂ ਦਾ ਬਿਆਨ ਸੀਗਾ ਤੇ ਜਿਹਦੇ ਵਾਸਤੇ ਉਹਨਾਂ ਦੇ ਉੱਪਰ ਪਰਚਾ ਦਰਜ ਹੋਇਆ ਸੀਗਾ, ਤੁਸੀਂ ਖੈਰ ਬੜੇ ਬੜੇ ਸਿਆਣੇ ਤਰੀਕੇ ਨਾਲ, ਜਾਂ ਮੈਂ ਕਹਾਂ ਵੀ ਚਲਾਕੀ ਦੇ ਨਾਲ ਉਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਹੈ, ਪਰ ਉਹ ਮੈਂ ਵੀ ਸਮਝਦਾ, ਬਾਕੀ ਸਾਰੇ ਵੀ ਸਮਝਦੇ ਨੇ, ਜਿਹੜੀ ਰੋਕ ਹੈਗੀ ਹਾਈ ਕੋਰਟ ਤੋਂ, ਉਹ ਉਸ ਗੱਲ ਦੀ ਰੋਕ ਹੈ ਕਿ ਇਹਨਾਂ ਪੰਜਾਬ ਵਾਲੇ ਬਿਆਨ ਤੇ ਔਰ ਹਾਈ ਕੋਰਟ ਜੋ ਪੰਜਾਬ ਪੁਲਿਸ ਵੱਲੋਂ ਉਹਤੇ ਕੇਸ ਹੋਇਆ ਬਾਜਵਾ ਸਾਹਿਬ ਤੇ। ਜਿਹੜਾ ਉਹ ਤੀਹ ਬੱਤੀ ਪੈਂਤੀ ਸਾਲ ਪੁਰਾਣਾ ਵਾਲਾ ਜਿਹੜਾ ਮਸਲਾ ਮੈਂ ਚੱਕਿਆ ਸੀਗਾ ਕਿ ਕਿਸ ਤਰੀਕੇ ਦੇ ਨਾਲ ਨੱਬੇ ਇਕਾਨਵੇਂ ਬਾਨਵੇਂ ਵਿੱਚ ਕੀ ਹੁੰਦਾ ਰਿਹਾ, ਉਹਦੇ ਬਾਰੇ ਖੈਰ ਕੋਈ ਰੋਕ ਨਹੀਂ ਸੀ, ਪਰ ਫਿਰ ਵੀ ਕੋਈ ਗੱਲ ਨਹੀਂ, ਤੁਸੀਂ ਤੁਸੀਂ ਆਪਦੇ ਸਾਥੀ ਨੂੰ ਡਿਫੈਂਡ ਕਰਨਾ ਸੀਗਾ, ਉਹਨਾਂ ਨੂੰ ਐਮਬੈਰਸਮੈਂਟ ਤੋਂ ਰੋਕਣਾ ਸੀਗਾ, ਕੋਈ ਗੱਲ ਨਹੀਂ, ਜੋ ਤੁਸੀਂ ਕਹਤਾ ਉਹ ਸਿਰ ਮੱਥੇ ਪ੍ਰਵਾਨ ਹੈ, ਖਿੜੇ ਮੱਥੇ ਪ੍ਰਵਾਨ ਹੈ, ਕੋਈ ਪ੍ਰੋਬਲਮ ਨਹੀਂ ਹੈਗੀ। ਅਹ ਦੂਜਾ ਇੱਕ ਤੁਸੀਂ ਕਿਹਾ ਕਿ ਬਾਜਵਾ ਸਾਹਿਬ ਕਹਿੰਦੇ ਸੀਗੇ ਕਿ ਜੀ ਅਮਨ ਤਾਂ ਬੜਾ ਸਿਆਣਾ ਮੁੰਡਾ ਹੁੰਦਾ ਸੀਗਾ, ਇਹਨੂੰ ਕੀ ਹੋ ਗਿਆ। ਮੈਂ ਮੇਰੇ ਵੀਰ, ਜੋ ਅਮਨ ਅੱਜ ਤੋਂ ਦਸ ਸਾਲ ਪਹਿਲਾਂ, ਵੀਹ ਸਾਲ ਪਹਿਲਾਂ, ਤੀਹ ਸਾਲ ਪਹਿਲਾਂ ਸੀਗਾ, ਜਿਹੋ ਜਿਹਾ ਸੀਗਾ, ਅੱਜ ਵੀ ਉਹੋ ਜਿਹਾ ਹੀ ਹੈ। ਉਹਨੂੰ ਸਿਆਣਾ ਕਹਿ ਲਓ, ਕਮਲਾ ਕਹਿ ਲਓ, ਜੋ ਮਰਜ਼ੀ ਕਹਿ ਲਓ, ਪਰ ਪਰ ਜੇ ਅੱਗੋਂ ਗੱਲ ਹੀ ਬਹੁਤੀ ਸਿਆਣੀ ਨਾ ਆਵੇ, ਜਾਂ ਮੈਂ ਕਹਾਂ ਪਲੀਜ਼ ਮਾਈਂਡ ਨਾ ਕਰਿਓ, ਜੇ ਗੱਲ ਹੀ ਕਮਲੀ ਆਵੇ ਤੇ ਫਿਰ ਅਮਨ ਦੀ ਸਿਆਣਪ ਵੀ ਉੱਥੇ ਕੀ ਕਰੂਗੀ। ਸੋ ਇਸ ਕਰਕੇ ਮੇਰੀ ਮੇਰੀ ਤੁਹਾਨੂੰ ਬੇਨਤੀ ਇਹ ਹੈ ਕਿ ਥੋੜੀ ਜਿਹੀ ਜੇ ਸੀਰੀਅਸਨੈਸ ਵਾਲੀਆਂ ਕੋਈ ਸਿਆਣੀਆਂ ਗੱਲਾਂ ਆਉਣਗੀਆਂ, ਸਿਆਣਪ ਦਾ ਜਵਾਬ ਸਿਆਣਪ ਨਾਲ ਦਿੱਤਾ ਜਾਊਗਾ ਤੇ ਹਰਖ ਦਾ ਜਵਾਬ ਹਰਖ ਨਾਲ ਦਿੱਤਾ ਜਾਊਗਾ, ਕਮਲੀ ਗੱਲ ਦਾ ਜਵਾਬ ਕਮਲੀ ਗੱਲ ਨਾਲ ਦਿੱਤਾ ਜਾਊਗਾ। ਸੋ ਮੇਰੇ ਕਹਿਣ ਦਾ ਮਤਲਬ ਹੈ ਕਿ ਥੋੜਾ ਜਿਹਾ ਉਸ ਚੀਜ਼ ਨੂੰ ਵੀ ਆਪਾਂ ਤੁਸੀਂ ਦਰੁਸਤ ਕਰਵਾਓ, ਤੁਸੀਂ ਪਾਰਟੀ ਦੇ ਪ੍ਰਧਾਨ ਹੋ। ਔਰ ਇੱਕ ਗੱਲ ਤੁਸੀਂ ਰਾਜਾ ਜੀ ਹੋਰ ਕਹੀ, ਮੇਰੇ ਵੀ ਪਲੀਜ਼, ਮੇਰੀ ਤੁਹਾਨੂੰ, ਤੁਸੀਂ ਛੋਟੇ ਭਰਾ ਹੋ, ਕਿਸੇ ਗੱਲ ਨੂੰ ਮਾਈਂਡ ਨਾ ਕਰਿਓ, ਮੈਂ ਤੁਹਾਨੂੰ ਐਜ਼ ਬ੍ਰਦਰਲੀ ਸਲਾਹਾਂ ਨੇ ਜਿਹੜੀਆਂ ਉਹ ਦੇ ਰਿਹਾ ਤਾਂ ਕਿ ਜਿਹੜੀ ਵਿਰੋਧੀ ਧਿਰ ਹੈ ਉਹ ਵੀ ਇੱਕ ਚੰਗਾ ਪੋਜ਼ਿਟਿਵ ਰੋਲ ਅਦਾ ਕਰ ਸਕੇ, ਉਸ ਕਰਕੇ ਮੈਂ ਸਲਾਹ ਦੇ ਰਿਹਾ, ਬਾਕੀ ਤੁਹਾਡੀ ਮਰਜ਼ੀ ਹੈ। ਤੁਸੀਂ ਇੱਕ ਗੱਲ ਕੀਤੀ ਕਿ ਅਮਨ ਨੇ ਥੋੜੇ ਦਿਨ ਪਹਿਲਾਂ ਕਹਿਤਾ ਕਿ ਮਜੀਠੀਆ ਸਾਹਿਬ ਨੂੰ ਕਿ ਮੈਂ ਤੈਨੂੰ ਉਧੇੜ ਦੂੰਗਾ, ਤੇ ਹੁਣ ਬਾਜਵਾ ਸਾਹਿਬ ਨੂੰ ਕਹਿਤਾ ਕਿ ਮੈਂ ਬਾਜਵਾ ਸਾਹਿਬ ਨੂੰ ਉਧੇੜ ਦੂੰਗਾ। ਭਰਾ ਮੇਰੀ ਬੇਨਤੀ ਹੈ, ਮੈਂ ਉਧੇੜਨ ਉਧੂੜਨ ਵਾਲੇ ਚੱਕਰਾਂ ਦੇ ਵਿੱਚ ਕਦੇ ਪੈਂਦਾ ਨਹੀਂ ਹੈਗਾ, ਕਿਉਂਕਿ ਮੈਂ ਇਹ ਮੰਨ ਕੇ ਚੱਲਦਾ, ਮੈਂ ਕਈ ਵਾਰੀ ਵਿਧਾਨ ਸਭਾ ਦੇ ਵਿੱਚ ਵੀ ਕਿਹਾ ਕਿ ਬੰਦੇ ਨੂੰ ਕਦੇ ਰਾਜਨੀਤੀ ਦੇ ਵਿੱਚ, ਜਦੋਂ ਆਪਾਂ ਪਬਲਿਕ ਲਾਈਫ ਦੇ ਵਿੱਚ ਆ, ਕੋਈ ਨਿੱਜੀ ਤੂੰ ਤੜਾ ਜਾਂ ਕੀੜਾ ਕੱਢਣ ਵਾਲਾ ਕੰਮ ਉਹ ਨਹੀਂ ਕਰਨਾ ਚਾਹੀਦਾ, ਕਿਉਂਕਿ ਜਦੋਂ ਆਪਾਂ ਇਹਨਾਂ ਗੱਲਾਂ ਦੇ ਵਿੱਚ ਪੈ ਜਾਂਦੇ ਆ, ਨਿੱਜੀ ਤੂੰ ਤੜਾ ਦੇ ਵਿੱਚ, ਨਿੱਜੀ ਈਰਖਾ ਦੇ ਵਿੱਚ, ਨਿੱਜੀ ਦੁਸ਼ਮਣੀਆਂ ਦੇ ਵਿੱਚ, ਤੇ ਲੋਕਾਂ ਦੇ ਮਸਲੇ ਮੁੱਦੇ ਨੇ ਜਿਹੜੇ ਉਹ ਪਿੱਛੇ ਛੁੱਟ ਜਾਂਦੇ ਨੇ। ਸੋ ਮੈਂ ਕਈ ਵਾਰੀ ਕਿਹਾ, ਮੈਂ ਅੱਜ ਵੀ ਕਹਿਣਾ, ਅਹ ਪਰ ਜਿਹੜੀ ਇਹ ਗੱਲ ਤੁਸੀਂ ਕੀਤੀ ਹੈ ਉਧੇੜਨ ਉਧੂੜਨ ਵਾਲੀ, ਦੇਖੋ ਗੱਲ ਇਹ ਹੈ ਕਿ ਹਰ ਬੰਦੇ ਦੀ ਆਪੋ ਆਪਣੀ ਆਦਤ ਹੁੰਦੀ ਹੈ, ਤੇ ਮੇਰੀ ਨੇਚਰ ਸ਼ੁਰੂ ਤੋਂ ਇਹ ਹੈ ਕਿ ਆਪਾਂ ਪਹਿਲ ਕਦੇ ਕਰਦੇ ਨਹੀਂ ਹੈਗੇ, ਚੁੰਡੀ ਕਦੇ ਕਿਸੇ ਨੂੰ ਵੱਢਦੇ ਨਹੀਂ ਹੈਗੇ, ਤੇ ਜੇ ਕੋਈ ਵੱਢ ਲੇ ਫਿਰ ਵੀਰ ਮੇਰਾ ਭੱਜਦਿਆਂ ਨੂੰ ਵਾਹਣ ਇੱਕੋ ਜਿੱਕਾ, ਫਿਰ ਤਾਂ ਜਦੋਂ ਤੱਕ ਅੱਗੋਂ ਹੋ ਕੇ ਨਾ ਟੱਕਰੇ ਉਦੋਂ ਤੱਕ ਤਾਂ ਸਵਾਦ ਨਹੀਂ ਆਉਂਦਾ ਹੈਗਾ। ਸੋ ਮੇਰੀ ਬੇਨਤੀ ਇਹ ਹੈ ਕਿ ਨਾ ਉਹਦੇ ਨਾ ਧੂੜਨਾ ਚੱਕਰ 'ਚ ਨਾ ਮੈਂ ਕਦੇ ਪਹਿਲਾਂ ਪਿਆ ਸੀਗਾ, ਨਾ ਮੈਂ ਅੱਜ ਪੈਣਾ, ਨਾ ਮੈਂ ਸ਼ਾਇਦ ਜਿੰਨੀ ਦੇਰ ਰਾਜਨੀਤੀ ਕਰਨੀ ਹੈ, ਨਾ ਕਦੇ ਉਹਨਾਂ ਚੱਕਰਾਂ ਦੇ ਵਿੱਚ ਪੈਣਾ। ਪਰ ਮੈਂ ਇੰਨਾ ਜ਼ਰੂਰ ਕਹੂੰਗਾ ਕਿ ਪੋਲਿਟਿਕਸ ਹੈ ਜਿਹੜੀ, ਉਹਦੇ ਵਿੱਚ ਬੜੀ ਸੰਜੀਦਗੀ, ਬੜੀ ਸੀਰੀਅਸਨੈਸ ਔਰ ਇੱਕ ਇੱਕ ਡੈਕੋਰਮ ਹੈ ਜਿਹੜਾ, ਇੱਕ ਇੱਕ ਦੂਜੇ ਪ੍ਰਤੀ ਜਿਹੜੀ ਕੋਈ ਇੱਕ ਇੱਕ ਸੈਂਸਿਸ ਦੇ ਨਾਲ ਜਿਹੜੀ ਬਿਆਨਬਾਜ਼ੀ ਹੈ ਜਿਹੜੀ, ਉਹ ਜ਼ਰੂਰ ਹੋਣੀ ਚਾਹੀਦੀ ਹੈ। ਬਾਕੀ ਮੇਰੀਆਂ ਤਾਂ ਇੰਨੀਆਂ ਕੁ ਸਲਾਹਾਂ ਨੇ ਤੁਹਾਨੂੰ, ਕੁਲੀਗ ਕਹਿ ਲਓ, ਭਰਾ ਕਹਿ ਲਓ, ਸਾਥੀ ਕਹਿ ਲਓ, ਪੋਲੀਟੀਕਲ ਰਿਲੇਸ਼ਨ ਕਹਿ ਲਓ, ਉਸ ਪੱਖੋਂ ਮੇਰੀਆਂ ਤਾਂ ਸਲਾਹਾਂ ਹੀ ਨੇ, ਬਾਕੀ ਤੁਹਾਡੀ ਆਪਣੀ ਮਰਜ਼ੀ ਹੈ। ਤੇ ਬਾਕੀ ਜਿਹੜੀ ਤੁਸੀਂ ਗੱਲ ਪਹਿਲਾਂ ਕੀਤੀ ਸੀਗੀ ਕਿ ਬਾਜਵਾ ਸਾਹਿਬ ਨੂੰ ਹਾਈ ਕੋਰਟ ਨੇ ਮਨਾ ਕੀਤਾ, ਪਰ ਚਲੋ ਕੋਈ ਹਾਈ ਕੋਰਟ ਵੱਲੋਂ ਮਨਾ ਤਾਂ ਨਹੀਂ ਹੈਗਾ, ਪਰ ਫਿਰ ਵੀ ਮੈਂ ਤੁਹਾਨੂੰ, ਕਿਉਂਕਿ ਉਸ ਦਿਨ ਗੱਲ ਬਾਜਵਾ ਸਾਹਿਬ ਨੇ ਪੀੜ੍ਹੀ ਦੀ ਤੇ ਸੋਟੇ ਦੀ ਸ਼ੁਰੂ ਕੀਤੀ ਸੀਗੀ, ਸੋ ਮੈਂ ਤਾਂ ਸਿਰਫ ਮੈਂ ਤੁਹਾਨੂੰ ਇੰਨਾ ਜ਼ਰੂਰ ਕਹੂੰਗਾ ਕਿ ਬਾਜਵਾ ਸਾਹਿਬ ਨੂੰ ਕਹੋ ਕਿ ਬੇਫਿਕਰ ਹੋ ਕੇ ਸਿਰਹਾਣੇ ਥੱਲੇ ਬਾਂਹ ਦੇ ਕੇ ਸੌਂ ਜਾਣ। ਜਿੰਨਾ ਅਮਨ ਨੇ ਉਹਨਾਂ ਦੀ ਪੀੜ੍ਹੀ ਥੱਲੇ ਨਿਗਾਹ ਮਰਵਾਉਣੀ ਸੀਗੀ, ਉਹਨਾਂ ਦੀ, ਕਾਂਗਰਸ ਪਾਰਟੀ ਦੀ ਤੇ ਪੰਜਾਬ ਦੇ ਲੋਕਾਂ ਦੀ, ਉਹ ਮਰਵਾਤੀ ਹੈ। ਹੁਣ ਮੇਰੇ ਵੱਲੋਂ ਪਹਿਲ ਨਹੀਂ ਹੋਊਗੀ, ਬਸ਼ਰਤੇ ਕਿ ਪੋਲਿਟਿਕਸ ਹੈ ਜਿਹੜੀ ਉਹ ਪੋਜ਼ਿਟਿਵ, ਸੀਰੀਅਸਨੈਸ ਤੇ ਇੱਕ ਦੂਜੇ ਦੀ ਮਾਣ ਮਰਿਆਦਾ ਵਾਲੀ ਜਿਹੜੀ ਉਹ ਹੋਵੇ। ਜੇ ਉਹ ਤੋਂ ਕੋਈ ਬਾਹਰ ਜਾਊਗਾ ਤੇ ਫਿਰ ਡੈਫੀਨੇਟਲੀ ਭਰਾ ਮੇਰਾ, ਜਿਵੇਂ ਮੈਂ ਪਹਿਲਾਂ ਕਿਹਾ, ਫਿਰ ਤਾਂ ਅੱਗੋਂ ਹੋ ਕੇ ਟੱਕਰ ਦੇ ਵਿੱਚ ਹੀ ਸਵਾਦ ਆਉਂਦਾ। ਪਰ ਮੈਂ ਉਹਨਾਂ ਉਹਨਾਂ ਗੱਲਾਂ ਦੇ ਵਿੱਚੋਂ ਫਿਰ ਇਹ ਮਜਬੂਰੀ ਨੂੰ ਪੈਣਾ, ਮੈਂ ਮੈਂ ਖੁਸ਼ੀ ਨੂੰ, ਮੈਨੂੰ ਇਹ ਸ਼ੌਂਕ ਨਹੀਂ ਹੈਗਾ ਵੀ ਐਵੇਂ ਕਿਸੇ ਨਾਲ ਬਿਨਾਂ ਗੱਲ ਤੋਂ ਲੜਦੇ ਭਿੜਦੇ ਫਿਰੀਏ, ਪਰ ਕਈ ਵਾਰੀ ਕੰਪਲਸ਼ਨ ਵੀ ਬਣ ਜਾਂਦੀ ਹੈ ਤੇ ਫਿਰ ਪਿੱਛੇ ਨਹੀਂ ਹਟਿਆ ਜਾਂਦਾ। ਸੋ ਮੇਰੀ ਤਾਂ ਵੀਰ ਮੇਰਿਆ ਇਹ ਇਹੀ ਤੁਹਾਨੂੰ ਇੱਕ ਬ੍ਰਦਰਲੀ ਐਡਵਾਈਸ ਹੈ। ਇਹਨੂੰ ਤੁਸੀਂ, ਮੈਂ ਸਮਝਦਾ ਕਿ ਕਾਂਗਰਸ ਪਾਰਟੀ ਵੀ ਸੀਰੀਅਸਨੈਸ ਦੇ ਨਾਲ ਵਿਚਾਰ ਹੈ ਜਿਹੜਾ ਉਹ ਇਹਦੇ ਉੱਪਰ ਕਰੇ। ਜਿਹੜੀਆਂ ਹਲਕੀਆਂ ਬਿਆਨਬਾਜ਼ੀਆਂ, ਉਹ ਤਾਂ ਠੀਕ ਹੈ ਕਿ ਜਦੋਂ ਕੰਮ ਕਰਾਂਗੇ, ਤੁਸੀਂ ਆਪੋਜੀਸ਼ਨ ਦੇ ਵਿੱਚੋਂ, ਅਸੀਂ ਸਰਕਾਰ ਦੇ ਵਿੱਚ ਆ, ਕੰਮ ਕਰਦੇ ਆ, ਕਈ ਵਾਰੀ ਕੋਈ ਕਮੀਆਂ ਪੇਸ਼ੀਆਂ ਰਹਿ ਵੀ ਜਾਂਦੀਆਂ ਹੋਣਗੀਆਂ, ਬਟ ਉਹਨੂੰ ਪੋਜ਼ਿਟਿਵ ਤਰੀਕੇ ਨਾਲ ਟੇਕ ਅਪ ਕਰੀਏ ਤਾਂ ਬੈਟਰ ਹੈ। ਸਿਰਫ ਔਰ ਸਿਰਫ ਜੇ ਆਪਾਂ ਨੈਗੇਟਿਵਿਟੀ ਵਾਲੀਆਂ ਗੱਲਾਂ ਕਰਨੀਆਂ ਨੇ ਜਾਂ ਲੋਕਾਂ ਦੇ ਵਿੱਚ ਜਿਹਦੇ ਨਾਲ ਕੋਈ ਡਰ ਦਾ, ਕੋਈ ਭੈ ਦਾ ਮਾਹੌਲ ਪੈਦਾ ਹੋਵੇ, ਉਹਦੇ ਨਾਲ ਨਾ ਪੰਜਾਬ ਨੂੰ ਫਾਇਦਾ ਹੈ, ਨਾ ਸਾਨੂੰ ਫਾਇਦਾ ਹੈ, ਨਾ ਕੱਲ ਨੂੰ ਕਿਸੇ ਹੋਰ ਨੂੰ ਫਾਇਦਾ ਹੋਣਾ। ਸੋ ਇਹੀ ਮੇਰੀਆਂ ਥੋੜੀਆਂ ਜਿਹੀਆਂ ਵਿਚਾਰਾਂ ਅੱਜ ਸਾਂਝੀਆਂ ਕਰਨ ਨੂੰ ਦਿਲ ਕਰ ਰਿਹਾ ਸੀਗਾ। ਬਾਕੀ ਤੁਹਾਡਾ ਧੰਨਵਾਦ। ਐਂ ਪਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾਵਾਂ ਦੇ ਵਿੱਚ ਰੱਖੋ। ਇਹੀ ਗੱਲਾਂ ਮੈਂ ਤੁਹਾਡੇ ਨਾਲ ਸਾਂਝੇ ਕਰਨੀ। ਸੋ ਬਹੁਤ ਬਹੁਤ ਧੰਨਵਾਦ, ਮਿਹਰਬਾਨੀ, ਜੈ ਹਿੰਦ, ਇਨਕਲਾਬ ਜ਼ਿੰਦਾਬਾਦ।